ਬਾਈ ਦੇ ਅੱਖ ਤੇ ਗੇਂਦ ਲੱਗੀ, ਬਾਈ ਨੂੰ ਗਲਵਜ਼ ਮਿਲ ਗਏ। ਮਿੱਤਰੋ, ਕਹਿੰਦੇ ਧੋਨੀ ਆਉਣ ਵਾਲਾ, ਕਹਿੰਦੇ ਮੈਦਾਨ ਦੇ ਵਿੱਚ ਹੁਣ। ਆਏ ਹਾਏ ਆਏ, ਹੈਲੋ ਹੈਲੋ ਹੈਲੋ, ਆਪਨੇ ਬਣਾਈ ਹੈ? ਕੀ ਬਾਤ ਹੈ। ਕੀ ਹਾਲ ਆ? ਠੀਕ ਆ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸੋ ਅਸੀਂ ਹੋ ਚੁੱਕੇ ਹਾਂ ਜੀ ਤਿਆਰ ਤੇ ਟਾਈਮ ਸਵਾ ਸੱਤ ਹੋ ਚੁੱਕੇ ਨੇ ਤੇ ਅਸੀਂ ਬਸ ਲੱਗਿਆਂਗੇ ਨਿਕਲਣ। ਸਾਰੇ ਤਿਆਰ ਆ, ਆਲਮੋਸਟ ਸਾਰੇ ਰੈਡੀ ਆ। ਤੇ ਆ ਮੁੰਡਾ ਦੇਖ ਲਓ, ਹਰ ਵਾਰ ਦੀ ਤਰ੍ਹਾਂ ਘਰੋਂ ਲੇਟ, ਹਜੇ ਪੱਗ ਬੰਨ ਰਿਹਾ, ਜੂੜਾ ਬੰਨ ਰਿਹਾ ਮੁੰਡਾ। ਅਨਮੋਲ, ਕਿੰਨਾ ਟਾਈਮ ਲੱਗੇਗਾ ਬੇਟਾ? ਓਏ, ਪੰਜ ਮਿੰਟ।
ਆਪ ਤਾਂ ਪਹਿਲਾਂ ਮੈਂ ਤਿਆਰ ਹੋ ਗਿਆ ਬਾਅਦ।
ਉੱਠ ਖੜਿਆ ਕਰੋ ਫਿਰ ਪਹਿਲਾਂ।
ਪਹਿਲਾਂ ਬਾਥਰੂਮ।
ਹਰ ਕੰਮ 'ਚ ਲੇਟ ਆ ਤੂੰ, ਹਰ ਕੰਮ 'ਚ ਲੇਟ ਬਾਈ।
ਤਾਂ ਹੁਣ ਵਿਹਲਾ ਕੀਤਾ।
ਬਾਈ, ਤੂੰ ਕਲੇਸ਼ ਵੀ ਕਰਦਾ ਬਾਈ। ਹੈਲੋ,
ਤੈਨੂੰ ਗੱਲ ਕਰਦੀ।
ਗੱਲ ਕੰਮ ਕਰ ਬਕਵਾਸ। ਸੋ ਚਲੋ, ਤਿਆਰ ਵਿਆਰ ਹੋ ਕੇ ਜੀ ਅਸੀਂ ਹੁਣ ਜਾਣਾਂਗੇ ਤੋਂ ਬਾਅਦ ਦਲਾਈ ਲਾਮਾ ਟੈਂਪਲ। ਉਸ ਤੋਂ ਬਾਅਦ ਅਸੀਂ ਨਿਕਲਦੇ ਆਂਗੇ ਮੈਚ ਵੱਲ, ਕਿਉਂਕਿ ਅੱਜ ਹੋਊਗਾ ਇਕੱਠ ਵੱਧ, ਇਸ ਕਰਕੇ ਅਸੀਂ ਪਹਿਲਾਂ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮਿਲਦੇ ਤੁਹਾਨੂੰ ਅੱਗੇ। ਓਕੇ। ਸੋ ਲਓ ਜੀ, ਇਹ ਹੈਗਾ ਦਲਾਈ ਲਾਮਾ ਟੈਂਪਲ ਸੀ। ਇੱਥੋਂ ਹੋ ਗਈ ਹੈਗੀ ਐਂਟਰੀ। ਸੋ ਅੱਗੇ ਅੱਗੇ ਬਣੇ ਰਹੋ ਸਾਡੇ ਨਾਲ। ਵਿਊ ਦੇਖੋ ਇੱਥੋਂ ਕਿੰਨਾ ਸੋਹਣਾ ਲੱਗਦਾ ਪਹਾੜਾਂ ਦਾ। ਲਓ ਜੀ, ਇਹਨੂੰ ਕਲੌਕਵਾਈਜ਼ ਐਵੇਂ ਮਤਲਬ ਘੁਮਾਉਂਦੇ ਜਾਣਾਗਾ। ਟੈਂਪਲ ਦੇ ਆਲੇ ਦੁਆਲੇ ਮਤਲਬ ਸਾਰੇ ਇੱਥੇ ਲੱਗੇ ਹੋਏ ਨੇ ਕਿ ਪਹਿਲਾਂ ਮਤਲਬ ਟੈਂਪਲ ਦੇ ਆਲੇ ਦੁਆਲੇ ਐਵੇਂ ਇਹਨੂੰ ਕਲੌਕਵਾਈਜ਼ ਘੁਮਾ ਕੇ ਫਿਰ ਅੰਦਰ ਦਰਸ਼ਨ ਕਰਨ ਦਿੰਦੇ ਨੇ, ਅੰਦਰ ਜਾਣ ਦਿੰਦੇ ਨੇ। ਫਿਰ ਸਾਰੀ ਪਰੰਪਰਾ ਆ ਗਈ ਇੱਥੋਂ ਦੀ। ਲਓ ਜੀ, ਅਸੀਂ ਹੁਣ ਦਲਾਈ ਲਾਮਾ ਟੈਂਪਲ ਤੋਂ ਬਾਹਰ ਨਿਕਲ ਰਹੇ ਹਾਂਗੇ। I hope ਤੁਸੀਂ ਵੀ ਸਾਰਿਆਂ ਨੇ ਦੇਖ ਲਿਆ ਹੋਣਾ ਹਨਾ। ਸੋ ਹੁਣ ਅਸੀਂ ਕਾਫੀ ਜ਼ਿਆਦਾ ਲੇਟ ਹੋ ਚੁੱਕੇ ਹਾਂਗੇ, ਨੌ ਵੱਜ ਚੁੱਕੇ ਨੇਗੇ। ਹਾਂਜੀ, ਇੱਕ ਲੋਕੇਸ਼ਨ ਹੋਰ ਸੀਗੀ ਉੱਥੇ, ਉੱਪਰ ਸਾਡੀ ਸਾਈਡ 'ਤੇ ਹੈਗੀ ਤਿੰਨ ਕਿਲੋਮੀਟਰ ਤੇ, ਬਟ ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ।
ਵਾਟਰਫਾਲ।
ਅਸੀਂ ਧਰਮਸ਼ਾਲਾ ਦੁਬਾਰਾ ਇੱਕ ਹੋਰ ਰੂਮ ਲੈਣਾ ਪਊਗਾ, ਕਿਉਂਕਿ ਇੱਥੋਂ ਸਾਡਾ ਹੱਲ ਹੋਇਆ ਨਹੀਂ ਹੈਗਾ, ਕਿਉਂਕਿ ਟੈਕਸੀ ਵਾਲੇ ਵੀ ਵੱਧ ਮੰਗਦੇ ਮੰਗਦੇ ਸੀਗੇ ਪੈਸੇ, ਮਤਲਬ ਅਪ ਡਾਊਨ ਦਾ ਦੋ ਹਜ਼ਾਰ ਪੱਚੀ ਸੌ ਮੰਗਦੇ ਸੀਗੇ। ਸੋ ਇਸ ਕਰਕੇ ਅਸੀਂ ਸੋਚਿਆ ਕਿ ਇੰਨੇ ਪੈਸੇ ਜੇ ਲਾ ਕੇ ਦੁਬਾਰਾ ਫੇਰ McLeodganj ਹੀ ਆਉਣਾ, ਇੱਥੇ ਸਾਰਾ ਕੁਝ ਦੇਖ ਹੀ ਲਿਆ, ਤੇ ਫਿਰ ਅਸੀਂ ਸੋਚਿਆ ਜੀ ਉੱਥੇ ਹੀ ਰੂਮ ਲੈ ਲਈਏ।
ਠੀਕ ਹੈ ਜੀ।
ਸੋ ਅਸੀਂ ਫਿਰ ਹੁਣ ਧਰਮਸ਼ਾਲਾ ਜਾ ਕੇ ਰੂਮ 'ਚ ਗੇਰਾ ਸੈੱਟ ਫੈਟ ਹੋ ਗਏ, ਫਿਰ ਵੱਧਦੇ ਹਾਂ ਅੱਜ ਦੇ ਮੈਚ ਦੇ ਵੱਲ, ਜਿਹੜਾ ਕੰਮ ਕਰਨਾ ਹੈ ਇੱਥੇ। ਸੋ ਮਿਲਦੇ ਹਾਂ ਤੁਹਾਡੇ ਨਾਲ। ਆ ਗਿਆ ਤੇ ਇੱਧਰ ਮੋਮਜ਼ ਵਾਲੀ ਰੇਹੜੀ ਲੱਗ ਗਈ। ਓਏ, ਮੋਮਜ਼ ਵਾਲੇ ਵੀ ਆ ਗਏ ਇੱਧਰ ਤਾਂ ਸਵੇਰੇ ਨੌ ਵਜੇ।
ਇਹ ਰਾਤ ਨੂੰ ਜਲਦੀ ਸੋ ਜਾਂਦੇ ਆ।
ਅਨਮੋਲ ਕਿੱਥੇ ਆ?
ਇਹ ਰਾਤ ਨੂੰ ਜਲਦੀ ਸੋ ਜਾਂਦੇ, ਸਵੇਰ ਜਲਦੀ ਆ ਜਾਂਦੇ ਨੇ।
ਅਨਮੋਲ ਪਤਾ ਨਹੀਂ ਕੀ ਕਰੀ ਜਾਂਦਾ। ਆਇਆ ਆਇਆ ਬਾਈ ਆਇਆ।
ਕੇਸਰ ਲਿਆਇਆ ਮੁੰਡਾ, ਕੇਸਰ ਕੇਸਰੀਆ।
ਕੀ ਲੈ ਆਇਆ? ਕੇਸਰ ਲੈ ਆਇਆ, ਕੇਸਰੀਆ ਆਇਆ।
ਆ ਲੈ ਲਓ ਐਨਕ, ਓਏ ਐਨਕ ਲੈ ਲਓ, ਐਨਕ ਲੈ ਲਓ ਜੇ ਲੈਣੀ ਸੀ।
ਆਇਓ ਆਇਓ ਆਇਓ।
ਗੋਲ ਵਾਲੀ ਐਸੇ ਐਸੇ ਵਾਲੀ ਪੱਤਾ ਇੱਕ ਜੜਾ ਤਿੰਨ ਨੇ।
ਇਹ ਐ ਨਹੀਂ ਮਿਲਦੀ ਇਹ। ਹੈਲੋ, ਇਹ ਐ ਨਹੀਂ ਮਿਲਦੀ।
ਕਿਉਂ ਨਹੀਂ ਮਿਲਦੀ? ਇਹ ਲੈ ਲਈ
ਲੈ ਐ ਕਹਿੰਦੇ ਇਹ ਐ ਨਹੀਂ ਮਿਲਦੀ ਇਹ ਐਨਕ ਇਹ।
ਪੰਜਾਹ ਰੁਪਏ ਵਾਲੀ।
ਆ ਚੱਲ ਚੱਲ, ਐ ਨਹੀਂ ਮਿਲਦੀ ਇਹ।
ਠੀਕ ਹੈ ਜੀ, ਪੰਜਾਹ ਰੁਪਏ ਵਾਲੀ, ਪੰਜਾਹ ਰੁਪਏ ਵਾਲੀ ਕਹਿੰਦੇ।
ਕਿਹੜੀ ਗੱਲ ਕਰਤੀ ਜੰਟੂ? ਆ ਲਾ ਤੂੰ ਬਾਈ ਦੇ।
ਕਿੰਨੇ ਦੇ ਰੇਟ ਦੱਸਦੇ ਬਾਈ?
ਜਿਹਨੇ ਇੱਥੋਂ McLeodganj ਤੋਂ ਮਤਲਬ ਧਰਮਸ਼ਾਲਾ ਜਾਣਾਗਾ, ਜਿਵੇਂ ਅਸੀਂ ਸਾਨੂੰ ਅਸੀਂ ਮੈਚ ਦੇਖਣ ਜਾਣਾ ਸੀਗਾ, ਸਾਨੂੰ ਟੈਕਸੀ ਪ੍ਰੋਬਲਮ ਆਈ ਹੈ, ਚਾਰ ਜਾਣੇ ਲੈ ਕੇ ਚੱਲੇ ਨੇਗੇ ਤੇ ਅਸੀਂ ਹੈਗੇ ਆ ਪੰਜ ਜਾਣੇ। ਸੋ ਇਸ ਕਰਕੇ ਅਸੀਂ ਅੱਜ ਆਪਦੀ ਗੱਡੀ ਲੈ ਕੇ ਨੀਚੇ ਜਾ ਰਹੇ ਹਾਂ, ਦੁਬਾਰਾ McLeodganj ਆਉਣਾ ਨਹੀਂ ਹੈਗਾ। ਇਹ ਅਪ ਡਾਊਨ ਦਾ ਲੈਂਦੇ ਹੋਣਗੇ ਮੇਰੇ ਹਿਸਾਬ ਨਾਲ, ਜਿਹੜਾ ਸਾਨੂੰ ਰੇਟ ਦੱਸਿਆ ਦੋ ਹਜ਼ਾਰ ਰੁਪਏ ਲੈਂਦੇ ਨੇ ਅਪ ਡਾਊਨ ਦਾ, ਜੇ McLeodganj ਤੋਂ ਧਰਮਸ਼ਾਲਾ ਜਾ ਕੇ ਸ਼ਾਮ ਨੂੰ ਵਾਪਸ ਆਉਣਾ ਤਾਂ। ਇਹ ਟੈਂਪਲ ਤੋਂ ਪਹਿਲਾਂ ਟੈਂਪਲ ਤੋਂ ਪਹਿਲਾਂ ਮਤਲਬ ਇੱਥੇ ਖੜਦੀਆਂ ਟੈਕਸੀਆਂ। ਸੋ ਅਸੀਂ ਚੱਲਦੇ ਹਾਂ ਹੁਣ, ਆਪਦੀ ਗੱਡੀ ਬੁਲਾਉਂਦੇ ਹਾਂ ਉੱਪਰ। ਆਹ ਤਾਂ ਲਾ ਲਓ, ਰਾਸਤਾ ਛੱਡ ਤੂੰ ਪਹਿਲਾਂ।
ਇਹ ਲਾਵਾਂਗੇ, ਚੈੱਕ ਕਰਾਉਣਾ ਤਾਂ
ਵੀਹ ਰੁਪਏ ਵਾਲੀਆਂ ਲਈ ਫਿਰਦਾ।
ਆਜੋ ਆਜੋ ਆਜੋ।
ਲੈ ਲਈਏ ਯਾਰ।
ਲਓ ਜੀ ਦੇਖੋ ਡਰਾਈ ਫਰੂਟ ਆ ਵੀ ਲੈ ਕੇ ਆਣਾ।
ਦੋ ਸੌ ਗ੍ਰਾਮ ਦੋ ਸੌ ਦਾ।
ਐ ਕੱਟ ਕੱਟ ਰੱਖਿਆ ਤਾਂ ਮਿਹਨਤ ਬੋਲ ਆਈ ਉਹ ਚੋਬਰਾਂ ਨੇ ਰਾਤ ਵਾਲਾ ਹੀ ਲਾ ਦਿਆ, ਭਰਿਆ ਪਿਆ ਹੈਗਾ।
ਫੋਟੋ ਖਿੱਚ ਮੇਰੇ ਮੇਰੇ ਵੀ ਫਰੰਟ ਕੈਮਰਾ ਕਰ ਪਹਿਲਾਂ,
ਪਿਸਤਾ ਪਿਸਤਾ।
ਦੂਜੇ ਲੋਟ ਉਵੇਂ ਹੀ ਦੇਖਣਾ,
ਠੀਕ ਆ ਜੀ, ਠੀਕ ਆ, ਐਨਕ ਜਮਾ ਠੀਕ ਆ, ਓਕੇ ਆ।
ਦੂਜੇ ਲੋਟ ਤੇ।
ਟਿੰਬਲ, ਉਹ ਟਿੰਬਲ ਟ੍ਰੇਨ ਚੱਲੀਏ ਆਪਾਂ?
ਇਹ ਵਾਲਾ
ਪਰ ਟ੍ਰੇਨ ਤੇ ਗੱਲ ਬਣਨੀ ਨਹੀਂ ਹੈਗੀ ਮਿੱਤਰ, ਇਹ ਪਹਿਲੇ ਲਾ ਦੇ, ਧਰਮਸ਼ਾਲਾ ਨਹੀਂ ਪਹੁੰਚਦੀ ਹੈਗੀ। ਇਹ ਧਰਮਸ਼ਾਲਾ ਤੋਂ ਪੰਜ ਕਿਲੋਮੀਟਰ ਪਹਿਲਾਂ ਹੀ ਕਿਤੇ ਹੋਰ ਪਿੰਡ ਪੁੰਡ ਚ ਲਾ ਦਿੰਦੇ ਨੇ। ਸੋ ਇਹ ਵੀ ਅਸੀਂ ਕਰਤਾ ਸੀ ਕੈਂਸਲ। ਰੈਸਟੋਰੈਂਟ ਦੇਖੋ ਤੁਸੀਂ।
ਮੇਰੇ ਵੀਰ।
ਔਰ ਨਾ
Nice nice, so nice.
Sir ये कितने के हैं?
हाँ, बोलिए। ये टू एट्टी का है, ये थ्री एट्टी का है।
टू एटी का कितने का लगेगा, सही से बताओ।
टू एट्टी Fix price.
नहीं नहीं सर, ऐसे नहीं होता, थोड़ा मोटा तो करो।
नहीं नहीं नहीं, फिक्स प्राइस है, आप दूसरे में देखिए।
ये कितने का सर? सर
कम होता, ठीक है, फिक्स प्राइस नहीं जी।
तो आपने जो लिया वो नमो होता है।
Okay sir.
ये ये लीजिए, मैं पैसा दे रहा हूँ।
ਸੋ ਬਾਕੀ ਵੀ ਦੇਖੋ ਕਿੰਨੀਆਂ ਸੋਹਣੀਆਂ ਇੱਥੇ ਆਈਟਮਸ ਪਈਆਂ ਨੇਗੀਆਂ।
ये वाला आएगा आपका नाइन हंड्रेड का, और ये सब जो है ना यहाँ से यहाँ तक फोर हंड्रेड फिफ्टी।
सर ये क्या चीज है?
ये आपका ड्रम होता है, इसको हैप्पी ड्रम बोलता है।
ये किसकी की?
आपको आपको क्वाइट प्लेस में बैठ के स्टिक से रैंडमली प्लेस।
ਗੋਰਾ ਹੀ ਬਸ ਉਹੀ ਹੈ ਨਾ, ਖਾ ਵੱਧ ਲੈਂਦਾ, ਪਤਾ ਲੱਗਦਾ ਨਹੀਂ।
ਗੋਲੀਆਂ ਖਾ ਲੈਂਦਾ ਬਾਹਲੀਆਂ।
ਫੋਨ ਤੇ ਗੱਲ ਕਰਦੇ ਕੋਈ ਸੌ ਰੁਪਏ, ਕੋਈ ਹੋਰ ਗੱਲ ਕਰਦੇ ਕਹਿੰਦਾ ਟਿੰਬਲ ਟ੍ਰੇਨ ਦਾ ਰੇਟ ਸੌ ਰੁਪਏ ਆ।
ਮਿਸ ਮਿਸ ਅੰਡਰਸਟੈਂਡਿੰਗ ਹੋ ਗਈ।
ਮਿਸ ਅੰਡਰਸਟੈਂਡਿੰਗ ਹੋ ਗਈ ਸੀਗੀ। ਸੋ ਅਸੀਂ ਹੁਣ ਥੋੜ੍ਹੀ ਜਿਹੀ ਅਸੀਂ ਕਰਕੇ ਸ਼ਾਪਿੰਗ ਵਗੈਰਾ ਫਿਰ ਚੱਲਦੇ ਆ।
ਹੁਣ ਮਿਸ ਅੰਡਰਸਟੈਂਡਿੰਗ ਦਾ ਸਪੈਲਿੰਗ ਕੀ ਸੀ? ਆ ਜਿਹੜਾ ਵੀਡੀਓ ਬਣਾਉਂਦਾ ਸਪੈਲਿੰਗ ਕੀ ਸੀ? ਮਿਸ ਅੰਡਰਸਟੈਂਡਿੰਗ ਦੇ ਮਿਸ ਅੰਡਰ ਮਿਸ McLeodganj.
ਕੀ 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 ਤੂੰ McLeodganj ਬੋਲੀ, McLeodganj ਬੋਲੀ। ਆ ਦੇਖੋ ਜੀ, ਇੰਨਾ ਤੰਗ ਰਾਸਤਾ ਤੇ ਇੰਨੀ ਕੁ ਜ਼ਿਆਦਾ ਇਹਦੀ ਉਚਾਈ ਆ ਨਾ, ਟੇਪਰ ਆ ਜਮਾ। ਤੇ ਅਸੀਂ ਤਾਂ ਪਿੱਛੋਂ ਗੱਡੀ ਸਾਡਾ ਹੋਟਲ ਵਾਲਾ ਜਿਹੜਾ ਮੈਨੇਜਰ ਸੀਗਾ ਉਹੀ ਲੈ ਕੇ ਆਇਆ। ਸਾਡੇ ਤਾਂ ਹੱਥ ਖੜੇ ਹੋ ਗਏ ਸੀ, ਡਰ ਡੁਰ ਲੱਗਦਾ ਸੀ। ਚਿੰਟੂ ਕਹਿੰਦਾ ਮੈਂ ਲੈ ਆਊਂ, ਪਰ ਮੈਂ ਕਾਹਨੂੰ ਰਿਸਕ ਜਿਹਾ ਲੈਣਾ ਹੈ ਚਿੰਟੂ ਬਾਈ, ਇਹ ਤਾਂ ਰਹਿ ਤਾਂ ਹੋਣੀ, ਪਰ ਆਪਾਂ ਨੂੰ ਡਰ ਲੱਗਦਾ।
ਲੈ ਆਉਣੇ ਸੀ ਆਪਾਂ ਕੋਈ ਗੱਲ
ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ ਜੀ ਰਸਤੇ ਵਿੱਚ।
ਉਹਦਾ ਵਾਈਪਰ ਟੁੱਟਿਆ। ਹਾਏ ਪਿੰਜਿਆ ਜਾਂਦਾ ਏ ਜਿਵੇਂ ਰੂਹ ਵੇ ਦਿਲ ਤੇਰਾ ਕਾਲਾ ਮੁੰਡਿਆ, ਭਾਵੇਂ ਚੰਨ ਤੋਂ ਸੁਨੱਖਾ ਤੇਰਾ ਮੂੰਹ।
ਲਓ ਜੀ, ਅਸੀਂ ਆ ਗਏ ਆਂਗੇ ਹੁਣ ਧਰਮਸ਼ਾਲਾ। ਇੱਥੋਂ ਸਟੇਡੀਅਮ ਪਿਆ ਗਾ ਦੋ ਕੁ ਕਿਲੋਮੀਟਰ ਤੇ ਘੱਟੋ ਘੱਟ ਸਾਨੂੰ ਇੱਕ ਘੰਟਾ ਹੋ ਗਿਆ ਰੂਮ ਲੱਭਦੇ ਨੂੰ।
ਉਰੋਂ ਵੀ ਸੱਦੋ।
ਆਹ ਦੇਖੋ ਛੋਟਾ ਜਿਹਾ ਰੂਮ। ਅਸੀਂ ਕਿੰਨੇ 'ਚ ਕੀਤਾ ਬਾਈ? ਸਾਢੇ ਤਿੰਨ ਹਜ਼ਾਰ 'ਚ, ਤਿੰਨ ਹਜ਼ਾਰ 'ਚ, ਪੈਂਤੀ ਸੌ ਦਾ ਹੀ, ਤਿੰਨ ਹਜ਼ਾਰ ਦਾ ਕੀਤਾ।
ਆਪਾਂ ਇਹ ਵੈਸੇ ਤਾਂ ਪੈਂਤੀ ਸੌ ਕਹਿੰਦੇ ਸੀ, ਪਰ ਆਪਾਂ ਤਿੰਨ ਹਜ਼ਾਰ ਚ ਕਰ ਲਿਆ। ਆ ਝੰਡਾ ਚੱਕ ਲਾੜੀ ਆਪਣਾ।
ਬਸ ਰਾਤ ਕੱਟਣੀ ਆ ਜੀ, ਔਖੀ ਸੌਖੀ ਕਟਾ ਦਵਾਂ ਹੈ।
This one and let's cheer Punjab Kings.
Yes.
ਲਾੜੀ ਕੋ
ਸੋ ਹੁਣ ਅਸੀਂ ਚੱਲਦੇ ਹਾਂ ਥੋੜਾ ਮੋਟਾ ਖਾ ਪੀ ਕੇ, ਤੇ ਜਿਹੜਾ ਟਾਈਮ ਪੌਣੇ ਬਾਰਾਂ ਹੋ ਗਏ ਨੇ, ਬਾਰਾਂ ਵਜੇ ਐਂਟਰੀ ਸਟਾਰਟ ਆ ਗਈ ਤੇ ਉਸ ਤੋਂ ਬਾਅਦ ਪਹਿਲਾਂ ਪਹਿਲਾਂ ਇਕੱਠ ਹੋ ਜਾਣਾਗਾ, ਤਾਂ ਖਾ ਪੀ ਕੇ ਅਸੀਂ ਨਿਕਲਦੇ ਹਾਂ, ਫਿਰ ਸਟੇਡੀਅਮ 'ਚ ਐਂਟਰ ਕਰਦੇ ਹਾਂ।
ਆ ਲਾ ਲਿਪ ਗਾਰਡ ਲਾ ਲਾ ਲਈ ਮੈਂ ਸਿੱਧੀ ਨਾ ਲਾਈ ਜਾਏਗਾ। ਨਾ ਨਾ, ਸਿੱਧੀ ਨਹੀਂ, ਮਾਈਨਸ ਸਾਈਨ ਹੈ ਮਾਈਨਸ।
ਧੁੱਪ ਬਹੁਤ ਆ ਮੁੰਡਿਓ, ਠੀਕ ਆ, ਕੈੜੀ ਆ ਜਮਾ ਪਿਆਂ ਵਾਲੀ ਵੀ ਆ, ਰਾਤ ਨੂੰ ਠੰਡਾ।
ਧੁੱਪ ਹੈਗੀ ਆ।
ਤੂੰ ਬਾਈ ਬੱਸ ਨਾ ਮਿਸ ਹੋ ਜੇ,
ਆਊਗੀ ਬੱਸ।
ਬੱਸ ਆਊਗੀ। ਇੱਥੋਂ ਮਿੱਤਰੋ ਰਹਿ ਗਿਆ ਤਿੰਨ ਕਿਲੋਮੀਟਰ ਸਟੇਡੀਅਮ। ਤੁਰ ਤੁਰ ਕੇ ਤਾਂ ਬਹੁਤ ਆ ਗਏ ਅਸੀਂ, ਤੇ ਹੁਣ ਬੱਸ ਉਡੀਕਣ ਲੱਗੇ ਹੋਏ ਆਗੇ, ਆਊਗੀ।
ਆਉਣੀ ਤਾਂ ਚਾਹੀਦੀ ਆ, ਸਵਾ ਬਾਰਾਂ ਹੋ ਗਏ।
ਸਵਾ ਬਾਰਾਂ ਹੋ ਗਏ, ਅਸੀਂ ਬਾਰਾਂ ਵਜੇ ਸੋਚਿਆ ਕਿ ਐਂਟਰੀ ਮਾਰਾਂਗੇ। ਚਲੋ ਕੋਈ ਨਹੀਂ, ਪਰ ਆਪਾਂ ਨੂੰ ਉੱਥੇ ਰੂਮ ਲੱਭਣ ਨੂੰ ਬੜਾ ਟਾਈਮ ਲੱਗ ਗਿਆ।
ਹਾਂ।
ਚਲੋ ਕੋਈ ਗੱਲ ਨਹੀਂ, ਜਿਹੜਾ ਕੁਛ ਹੁੰਦਾ ਚੰਗੇ ਲਈ ਹੁੰਦਾ ਹੈਗਾ।
ਓਏ ਆ ਗਈ।
ਲੈ ਦੇ ਹੱਥ ਦੇ ਪੁੱਛ।
ਸੰਦੌੜ ਕਹਿ ਸੰਦੌੜ।
ਕਾਂਗੜਾ ਆ ਜਾਓ।
ਕਾਂਗੜਾ ਧਰਮਸ਼ਾਲਾ, ਚਲੋ ਦੋ ਰੁਪਏ ਦੋ ਰੁਪਏ ਇਹ ਦਸ ਰੁਪਏ। ਅਹ ਤੂੰ ਆ ਦੇਖਦੇ ਹੁਣ ਮੁੜਦੇ ਹੋਏ ਕਿਵੇਂ ਆਵਾਂਗੇ। ਮੈਂ ਤੈਨੂੰ ਕਿਹੜਾ ਕੁਲਚਾ ਮੰਗਦਾ ਇਹ?
ਆਹ ਪਤਾ ਹੀ ਨਹੀਂ, ਇਹਨੂੰ ਪਤਾ ਹੀ ਨਹੀਂ ਲੱਗਿਆ ਕੁਲਚਾ ਕਿਹੜਾ।
ਅੱਗੇ ਦਾ ਪੱਤਾ ਕੱਟ ਦੇ।
ਕੁਲਚਾ ਕਿਹੜਾ ਹੈਗਾ? ਬਣਾ ਯਾਰ ਪ੍ਰਧਾਨ ਯਾਰ ਜਲਦੀ, ਬਸ ਹੋਈ ਪਈ ਆ। ਸ਼ਿੰਮੀ ਓਏ ਆ ਚੱਲੇ ਓਏ ਪੰਜਾਬ ਵਾਲੇ। ਉਹ ਨਹੀਂ ਇਹ ਦੂਜੇ ਨੇ ਲੋਕਲ ਨੇ, ਇਹਦਾ ਲੋਕਲ ਨੇ। ਓਏ ਪੰਜਾਬ ਵਾਲੇ ਗਏ।
ਤੂੰ ਓਵਰ ਪਾਉਣਾ ਪਹਿਲਾ ਪਹਿਲਾ ਓਵਰ ਚਿੰਟੂ ਤੋਂ ਪਾਉਣਾ।
ਲਓ ਜੀ, ਕਹਿੰਦੇ ਪਹਿਲਾ ਓਵਰ ਅਰਸ।
ਆਏ ਪਾਉਣਾ ਵਾਰ ਮਾਪ ਹੋ ਜਾਉਣੀ।
ਉਹ ਇੰਡੀਆ ਦਾ ਮੈਚ ਨਹੀਂ ਹੈਗਾ, ਇੰਡੀਆ ਦਾ ਮੈਚ ਨਹੀਂ ਹੈਗਾ ਯਾਰ।
ਇਹਦਾ ਹੀ ਆ ਵੀਰੇ, ਜ਼ੀਰੋ ਸਪੋਰਟ ਸਾਰੇ ਬੰਦੇ ਤਾਂ ਇੰਡੀਆ ਦੇ ਨੇ।
ਲਓ ਵੀ ਮਿੱਤਰੋ, ਖਾ ਪੀ ਲਿਆ ਸੀ ਪੂਰੇ, ਹੋ ਗਿਆ ਟਾਈਟ। ਨਾਨ ਖਾ ਲਏ, ਗੋਲ ਗੱਪੇ ਖਾ ਲਏ, ਕੁਲਚੇ ਖਾ ਲਏ ਤੇ ਮਿਲਕ ਬਦਾਮ ਮਿਲਕ ਬਦਾਮ ਖਾ ਲਿਆ।
ਮਿਲਕ ਬਦਾਮ
ਢਿੱਡ ਢੁੱਡ ਭਰਿਆ ਪਿਆ, ਕਿਉਂਕਿ ਹੁਣ ਸੱਤ ਵਜੇ ਤੱਕ ਅਸੀਂ ਐਂ ਹੀ ਰਹਿਣਾ।
ਸਾਢੇ ਸੱਤ ਯਾ
ਸਾਢੇ ਸੱਤ ਵਜੇ ਤੱਕ ਮੈਚ ਖਤਮ ਹੋਣਾਗਾ। ਇੱਕ ਵੱਜ ਗਿਆ, ਹੁਣ ਅਸੀਂ ਸਟੇਡੀਅਮ ਦੇ ਵਿੱਚ ਐਂਟਰ ਕਰਾਂਗੇ। ਹਾਂ ਵੀ ਮਿੱਤਰਾ, ਦਿਖਾ ਦਈਏ ਮਾਹੌਲ ਕੀ ਬਣਿਆ ਪਿਆ।
ਪੂਰਾ ਨਜ਼ਾਰਾ। ਨਜ਼ਾਰੇ ਬੰਨੇ ਹੋਏ ਨੇ,
ਹਾਂ ਜੀ,
ਨਜ਼ਾਰੇ ਬੰਨੇ ਹੋਏ ਨੇ। ਇੱਧਰ ਕਰਾ ਮੜੀ।
ਕਹਿੰਦੇ ਮਿੱਤਰੋ ਯੈਲੋ ਯੈਲੋ ਹੋਇਆ ਪਿਆ। ਉਹ ਇੰਡੀਆ ਦਾ ਮੈਚ ਨਹੀਂ ਹੈਗਾ ਬਾਬੇ, ਇੰਡੀਆ ਦਾ ਮੈਚ ਨਹੀਂ ਹੈਗਾ।
ਇਹਦਾ ਹੀ ਆ ਵੀਰੇ, ਇਹਦਾ ਹੀ ਆ। ਉਹ ਦੇਖੋ ਉੱਧਰ
ਕਹਿੰਦੇ ਧੋਨੀ ਧੋਨੀ ਹੋਈ ਪਈ ਆ, ਕਹਿੰਦੇ ਧੋਨੀ ਧੋਨੀ ਹੋਈ ਪਈ ਆ।
ਆ ਗਏ ਇੰਡੀਆ ਵਾਲੇ ਸਪੋਰਟਰ ਆ ਗਏ। ਇੱਧਰ ਉਹਦਾ ਗੱਡੀ ਪੰਜਾਹ ਦਾ ਇੰਡੀਆ।
ਹਾਂ ਹਾਂ, ਓਏ ਆਰਸੀਬੀ ਤਾਂ ਬਾਹਰ ਫਿਰਦਾ ਆ ਦੇ। ਓਏ ਇੰਡੀਆ ਦਾ ਮੈਚ ਆਈ। ਵਾਹ ਜੀ ਵਾਹ ਬਾਈ, ਤੂਨੇ ਬਣਾਈ ਆ ਯਾਰ? ਆਪਨੇ ਬਣਾਈ ਹੈ? ਕੀ ਬਾਤ ਹੈ ਬਾਈ ਯਾਰ। ਆ ਵੀ ਦਿਖਾਈ ਯਾਰ ਬਾਈ ਯਾਰ, ਇਹ ਦਿਖਾਣਾ।
ਸਿਰਾ ਆ ਜਾ।
ਕੀ ਬਾਤ ਹੈ ਬਾਈ ਯਾਰ।
हमारी फोटो अगली बार तैयार कर दोगे?
भैया आपके आईडी बता दो।
Krish Bhatia triple seven.
Okay, आपको फॉलो कर लेंगे, ठीक है? आपको फॉलो करेंगे, ठीक है? Thank you, thank you है।
ਆਪਣਾ ਬਲੌਗ ਵੀ ਦੱਸ ਦਿਆ ਕਰ। ਮੇਰਾ ਭਾਂਜਾ।
ਓਕੇ ਸਰ, ਮਾਮਾ ਬਣ ਜਾ। ਕੀ ਬਾਤ ਹੈ, ਵਾਹ, ਠੀਕ ਆ, ਬਣ ਗਿਆ ਗੱਲ। ਓਏ ਇੰਡੀਆ ਦਾ ਮੈਚ ਨਹੀਂ ਹੈਗਾ ਅੱਜ। ਓਏ ਯਾਰ, ਕਹਿੰਦੇ ਮਿੱਤਰੋ ਧੋਨੀ ਧੋਨੀ ਹੋਈ ਪਈ ਆ, ਕਹਿੰਦੇ ਯੈਲੋ ਯੈਲੋ ਦੀਦਾ। ਉਧਰ ਲੁੱਡੋ ਚੱਲ ਰਹੀ ਆ, ਲੁੱਡੋ। ਲਓ ਜੀ, ਅਸੀਂ ਵੇਟ ਕਰ ਰਹੇ ਹਾਂ, ਥੋੜੇ ਟਾਈਮ ਤੱਕ ਕਹਿੰਦੇ ਪਲੇਅਰ ਆਉਣਗੇ ਬੱਸਾਂ 'ਚ। ਤੇ ਆ ਦੇਖੋ ਮਾਹੌਲ ਜਿਹਾ ਬਣਿਆ ਪਿਆ ਪੂਰਾ। ਬਾਕੀ ਕਹਿੰਦੇ ਪਤਾ ਲੱਗ ਹੀ ਜਾਣਾ ਉਧਰੋਂ ਉਧਰ ਚੀਕਾਂ ਚੁੱਕਾਂ ਰੌਲਾ ਪਾਈ ਜਾਣਾਗਾ। ਸੋ ਦੇਖਦੇ ਹਾਂ। ਹਾਂ ਵੀ ਆ, are you excited?
ਪੂਰੇ।
ਸਾਡੇ ਮੈਨੇਜਰ ਸਾਹਿਬ ਨੇ ਸਾਨੂੰ ਟਿਕਟਾਂ ਸੰਭਾਤੀਆਂ ਨੇ ਤੇ ਅਸੀਂ ਲੱਗਿਆਂਗੇ ਐਂਟਰ ਹੋਣ। ਲਾਈਨ ਬਹੁਤ ਲੰਬੀ ਸੀ ਮਿੱਤਰੋ, ਕਹਿੰਦੇ ਅੱਧਾ ਘੰਟਾ ਹੋ ਗਿਆ ਖੜਿਆਂ ਨੂੰ। ਲੰਬਾ
ਚੱਲਿਆ ਰੂਹੀ ਚੰਡੀਗੜ੍ਹ ਵਾਲੀ ਚੱਲਿਆ।
ਉਹ ਪਿੱਛੇ ਬੈਠਾ ਜੀ। ਚਲੇ ਸਾਡੀ ਚੈਕਿੰਗ ਸ਼ੈਕਿੰਗ ਕਰਕੇ ਹੋ ਗਏ ਅਸੀਂ ਐਂਟਰ। ਧੋਨੀ ਦੇ ਹੋ ਗਏ ਦਰਸ਼ਨ, ਧੋਨੀ ਦੇ ਦਰਸ਼ਨ ਹੋ ਗਏ, ਧੋਨੀ ਦੇ ਦਰਸ਼ਨ ਹੋ ਗਏ। ਸੋ ਹੁਣ ਚੱਲਦੇ ਅਸੀਂ, ਵੱਧਦੇ ਹਾਂ ਅੱਗੇ ਨੂੰ। ਸਤਿ ਸ੍ਰੀ ਅਕਾਲ ਜੀ। ਗੁੱਲਾ ਫੜ ਗਿਆ
ਚੱਲ ਅੱਗੇ ਟਿਕਟ ਲੈ।
ਮਗਰ, ਗੁੱਲਾ ਫੜ ਗਿਆ।
Thank you sir. ਲਓ ਜੀ, ਕਹਿੰਦੇ ਗਰਾਊਂਡ ਦਾ ਪਹਿਲੀ ਲੁੱਕ, ਪਹਿਲਾ ਵਿਊ ਦਿਖਾਉਣ ਜਾ ਰਹੇ ਆ ਤੇ ਦੇਖਣ ਜਾ ਰਹੇ ਆ। ਸੋ ਐਕਸਾਈਟਡ। ਤੁਸੀਂ ਦੇਖਦੇ ਭੇਜ ਦਿਓ ਸਾਨੂੰ। ਨਹੀਂ ਨਹੀਂ, ਆ ਸਾਡਾ।
ਸਰ ਬਾਹਰ ਲਗਾ ਹੁਆ ਹੈ।
ਲਓ ਜੀ, ਦੇਖੋ ਗਰਾਊਂਡ ਦੀ ਪਹਿਲੀ ਲੁੱਕ।
ਟੈਟੂ ਹੋ ਗਏ।
ਚੱਡ ਹੋ ਗਏ ਐਂਟਰ ਗਰਾਊਂਡ ਦੇ ਵਿੱਚ। ਕਿੱਥੇ ਬਣਾ?
ਜ਼ਿਆਦਾ ਥੱਲੇ ਨਹੀਂ, ਠੀਕ ਆ। ਉਰੇ ਚੌਕਾ ਵੀ ਦਿਖੂ ਲਾਡੀ।
ਮਿੱਤਰੋ, ਕਹਿੰਦੇ ਧੋਨੀ ਆਉਣ ਵਾਲਾ, ਕਹਿੰਦੇ ਮੈਦਾਨ ਦੇ ਵਿੱਚ ਆਉਣਾ। ਬਣਾ ਦਿੰਦੇ ਆ, ਬਣਾ ਦਿੰਦੇ ਆ। ਫੇਰ ਸਾਰੇ ਸ਼ਰਾਰਤ ਲੱਗੀ ਯਾਰ। ਕਹਿੰਦੇ ਗਲਵਜ਼ ਮਿਲ ਗਏ। ਬਾਈ ਦੇ ਅੱਖ ਤੇ ਗੇਂਦ ਲੱਗੀ, ਬਾਈ ਨੂੰ ਗਲਵਜ਼ ਮਿਲ ਗਏ। ਬਾਈ ਕੋਈ ਨਹੀਂ, ਗੋਡਾ ਦਿਖਾਇਆ ਉਹਨੂੰ ਇੱਕ ਵਾਰੀ। ਰਵਿੰਦਰ, ਰਵਿੰਦਰ। ਇੱਕ ਬਾਲ ਦੇ ਦੋ, ਇੱਕ ਬਾਲ। ਲਓ ਜੀ, ਆ ਆ ਵੀਰੇ ਨੇ ਕਹਿੰਦੇ ਲੱਗੀ ਸੀਗੀ ਗੇਂਦ ਤੇ ਵੀਰੇ ਨੂੰ ਮਿਚਲ ਨੇ ਇੱਕ ਆਪਣੇ ਗਲਵਜ਼ ਗਿਫਟ ਕਰਤੇ, ਰਿਸਪੈਕਟ ਦਿੱਤੀ ਹੈ। ਕੋਈ ਗੱਲ ਨਹੀਂ, ਪ੍ਰੈਕਟਿਸ ਕਰਦੇ ਸੀ, ਬਾਈ ਦੇ ਅੱਖ ਤੇ ਗੇਂਦ ਲੱਗੀ। ਹਾਂ।
Community, language or any inducement. So, ladies and gentlemen, cricket fans, ये हमारा
ਦੁੱਬਿਆ। ਉਹ ਥੋੜਾ ਪਰੇ ਖੇਡਦਾ।
करना है कि ये प्लेयर कौन है। जो आप में से सबसे पहले हाथ उठा देंगे वो बताएंगे कौन है ये player, right? So you have three chances. जिसके सबसे ज्यादा सही आंसर्स होंगे वो इस गेम के विनर होंगे, राइट? सो अब
ਨਹੀਂ ਯਕੀਨ ਤਾਂ ਤੁਸੀਂ ਦੇਖ ਲਈ ਫਿਰ ਹੁਣ ਲਾਈਵ।
Whoa, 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 whoa!
ਲੋ ਵੀ ਕਹਿੰਦੇ ਹੈਟ੍ਰਿਕ ਬਾਲ ਹੈ, ਹੈਟ੍ਰਿਕ ਬਾਲ ਹੈ ਗੱਭਰੂ ਦੀ।
The new batter for C S K is Moeen Ali.
ਲਿਖਿਆ ਜੇ ਸਾਡਾ ਸੱਤਰਾਂ ਦਾ ਬਾਬਾ, ਉੱਠੇ ਪਿੰਡਾਂ ਚੋਂ ਤੇ ਘੁੰਮੇ ਨੀ ਉਹ ਲੈ ਕੇ ਗੁਲਾਬ ਮੁੰਡਾ, ਰਿਪਰੈਜ਼ੈਂਟ ਦੇਖ ਕਰਦਾ ਪੰਜਾਬ। ਸੁੱਟਣੇ ਸਵਾਲੀਆਂ ਸੀ ਜੀ ਤੋਂ ਡਰ ਕੇ ਰਹੇ ਪੈ ਗਏ ਸੀ ਵਿਰੋਧੀ ਜੀ ਤੋਂ ਈਨ ਮੰਨ ਕੇ। ਰੋਬ ਵੱਖਰਾ ਹੀ ਹੁੰਦਾ, ਵੱਖਰਾ ਹੀ ਹੁੰਦਾ, ਰੋਬ ਵੱਖਰਾ ਹੀ।
ਚੱਕ ਲੈ
Wicket! Okay, so that's and wicket! And that's a wicket.
ਹੁਣ ਕੀ ਕਰੀਏ, ਧੋਨੀ ਦਾ ਪਹਿਲੀ ਆਊਟ ਹੋ ਗਿਆ। ਇਹ ਕਹਿੰਦੇ ਪੰਜਾਬ ਨਾਲ ਪੰਗਾ ਭਾਰੀ ਐ। ਪਹਿਲੀ ਵਾਰ ਤੇ ਆਊਟ ਧੋਨੀ।
ਮੈਦਾਨ ਤੇ ਪ੍ਰੀਤੀ ਜ਼ਿੰਟਾ ਆਉਣੀ ਹੈਗੀ। ਵੀਹ ਓਵਰ ਦੇ ਵਿੱਚ ਇੱਕ ਸੌ ਅਠਾਹਠ ਰਨ ਬਣਾਤੇ ਨੇ ਸੀਐਸਕੇ ਨੇ। ਹੁਣ ਕਹਿੰਦੇ ਕਿਹਨੇ ਆਉਣਾ? ਪ੍ਰੀਤੀ ਜ਼ਿੰਟਾ। ਪ੍ਰੀਤੀ ਜ਼ਿੰਟਾ ਦੇ ਦਰਸ਼ਨ ਆਉਣਾ ਗੱਭਰੂ ਇੱਥੇ, ਉਹ ਕਹਿੰਦੇ ਇੱਥੋਂ ਦਰਸ਼ਨ ਆਉਣੇ ਆ। ਲੋ ਜੀ, ਕਹਿੰਦੇ ਪ੍ਰੈਕਟਿਸ ਦੌਰਾਨ ਆ ਵੀਰੇ ਦੇ ਬਾਲ ਮਾਰੀ ਸੀਗੀ, ਵੀਡੀਓ ਵੀ ਤੁਹਾਨੂੰ ਦਿਖਾ ਦਾਂਗੇ। ਆਹ ਦੇਖੋ, ਅੱਖ ਤੇ ਮਿਚਲ ਦੀ ਲੱਗੀ ਸੀ ਤੇ ਮਿਚਲ ਨੇ ਨਾ ਪਿਆਰ ਦੇ ਵਿੱਚ ਆ ਗਿਫਟ ਦਿੱਤਾ ਬਾਈ ਨੂੰ, ਗਲਵਜ਼। ਬਾਈ, ਕੀ ਕਹਿੰਦਾ ਫਿਰ? ਸੱਟ ਸੁੱਟ ਭੁੱਲ ਗਿਆ ਹੋਵੇਗਾ?
ਸੱਟ ਨਹੀਂ
ਭੁੱਲੇ। ਠੀਕ ਆ, ਠੀਕ ਆ, ਚੱਲ ਕੋਈ ਗੱਲ ਨਹੀਂ। ਚੱਲ ਗਿਫਟ ਮਿਲ ਗਿਆ ਤੈਨੂੰ। ਕਹਿੰਦੇ ਹੁਣ ਪ੍ਰੀਤੀ ਜ਼ਿੰਟਾ ਆਉਂਦੀ ਆ।
Oh, catch drop हुआ, catch drop हुआ। What happened next? Sponsored by Jio.
Hello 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 madam, madam, hello hello hello.
The target is one hundred sixty-eight runs.
ਉਹ ਤੇਰੀ ਓਏ, ਛੱਕਾ, ਚੌਕਾ। ਆਖਰੀ ਬਾਲ ਆ ਕਹਿੰਦੇ ਇਸ ਇਨਿੰਗ ਦੀ।
That's the end of the match. So Chennai Super Kings have won the match by twenty-eight runs. So big congratulations to the team Chennai Super Kings.
ਲੋ ਜੀ, ਇਸ ਦੇ ਨਾਲ ਮੈਚ ਹਾਰ ਗਿਆ ਹੋਇਆ ਓਏ, ਇਹ ਆ ਮੈਚ ਹਾਰ ਗਈ। ਚਲੋ ਕੋਈ ਗੱਲ ਨਹੀਂ, ਮਿਲਦੇ ਆ ਤੁਹਾਨੂੰ ਸਟੇਡੀਅਮ ਦਾ ਬਾਹਰ।
Boys in yellow, come out and play. Gonna can't follow you, lead the way. Say S.
ਲਓ ਜੀ, ਹੁਣ ਅਸੀਂ ਫ੍ਰੀ ਹੋ ਕੇ ਨਿਕਲੇ ਆਂਗੇ ਮੈਚ ਤੋਂ ਬਾਹਰ। ਪੰਜਾਬ ਮੈਚ ਹਾਰ ਗਈ, ਚਲੋ ਕੋਈ ਗੱਲ ਨਹੀਂ, ਪਰ ਅਫਸੋਸ ਜਿਹਾ ਹੋਇਆ ਨਾ ਮਿੱਤਰੋ।
ਮੈਚ ਦਾ ਪਰ ਨਜ਼ਾਰਾ ਆਇਆ, ਪੈਸੇ ਵਸੂਲ।
ਨਜ਼ਾਰਾ ਤਾਂ ਪੂਰਾ ਆਇਆ। ਹਾਂ, ਤੇ ਹੁਣ ਅਸੀਂ ਬੈਟਰੀ ਵੀ ਲੋ ਹੋ ਗਈ, ਪੰਜ ਪਰਸੈਂਟ ਰਹਿ ਗਈ, ਹੁਣ ਕਿਸੇ ਵਕਤ ਬੰਦ ਹੋ ਸਕਦਾ। ਹੁਣ ਅਸੀਂ ਘੁੰਮਾਂਗੇ ਮਾੜਾ ਮੋਟਾ, ਖਾਂਦੇ ਪੀਂਦੇ ਆ, ਫਿਰ ਦੁਬਾਰਾ ਤੁਹਾਨੂੰ ਮਿਲਦੇ ਆ ਫੋਨ ਚਾਰਜ ਚੂਰਜ ਕਰਕੇ। ਠੀਕ ਹੈ ਜੀ, ਓਕੇ। ਹਾਂ ਬਾਈ, ਬ్రో, ਕੀ ਹਾਲ ਆ? ਠੀਕ ਆ। ਹਾਂਜੀ, ਸੋ ਲਓ ਜੀ, ਅਸੀਂ ਹੁਣ ਪਹੁੰਚ ਗਏ ਸੀਗੇ ਰੂਮ ਦੇ ਵਿੱਚ ਤੇ ਫਰੈਸ਼ ਜੇ ਹੋ ਕੇ ਗੇੜਾ ਗੂੜਾ ਕੱਢ ਆਏ ਆ ਮਾਰਕੀਟ ਦਾ, ਪਰ ਧਰਮਸ਼ਾਲਾ ਦੇ ਵਿੱਚ ਨਾ ਕੁਝ ਵੀ ਹੈ ਨਹੀਂ ਇੰਨਾ ਦੇਖਣ ਦੇਖਣ ਵਾਲਾ, ਕੋਈ ਮਾਰਕੀਟ ਇੰਨੀ ਬਣੀ ਨਹੀਂ ਹੋਈ। McLeodganj ਆਏ ਵਧੀਆ ਸੀਗਾ, ਸਿਰਫ ਮੈਚ ਹੀ ਦਾ ਮੈਚ ਦੇ ਆਨੰਦ ਜਿਹਾ ਆਇਆ ਜਿਹੜਾ ਆਇਆ, ਹੋਰ ਕੁਝ ਵੀ ਨਹੀਂ। ਤੇ ਸਾਢੇ ਗਿਆਰਾਂ ਹੋ ਗਏ ਨੇ, ਫੁੱਲ ਥੱਕੇ ਪਏ ਅੱਜ, ਕੂਕੇ ਆ ਕੂਕਾ ਲਲਕਾਰੇ ਮਾਰ ਮਾਰ ਕੇ ਤੇ ਗਲੇ ਗੁਲੇ ਬੈਠੇ ਪਏ ਨੇ ਮੁੰਡਿਆਂ ਦੇ। ਆਓ ਜੱਟੂ ਜੀ, ਠੀਕ ਨੇ ਗਲੇ ਗੁਲੇ?
ਹਾਂਜੀ, ਠੀਕ ਆ ਜੀ, ਓਕੇ ਆ।
ਹਾਂ, ਤੇ ਹੁਣ ਬਸ ਪੈਂਦੇ ਆ ਤੇ ਸਵੇਰੇ ਅਸੀਂ ਸੱਤ ਕੁ ਵਜੇ ਉੱਠਣ ਦਾ ਪਲਾਨ ਆ ਤੇ ਅੱਠ ਨੌ ਵਜੇ ਤੁਰਦੇ ਆ, ਕੱਲ੍ਹ ਨੂੰ ਪਿੰਡ ਪਹੁੰਚਦੇ ਆ ਦੁਬਾਰਾ ਵਾਪਸ।
ਲਾਈਟ ਕਰ ਬੰਦ ਮਿੱਤਰਾ ਕਰਾਂ। ਉਹ ਲਾਡੀ ਬਿੱਜੂ ਹੋ ਗਿਆ, ਦੇਖੀ ਆਏ ਨਹੀਂ ਮੁੜਿਆ ਨਹੀਂ ਕਹਿੰਦੇ।
ਸੋ ਮਿਲਦੇ ਆ ਜੀ ਤੁਹਾਨੂੰ ਕੱਲ੍ਹ ਨੂੰ। Good night.